ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ Jdo shri Guru Nanak Dev Ji Bagdad gye। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲੋਕਾਂ ਨੂੰ ਇੱਕ ਰੱਬ ਦੀ ਭਗਤੀ, ਇਨਸਾਫ਼, ਪਿਆਰ ਅਤੇ ਸੱਚਾਈ ਦਾ ਰਾਹ ਦੱਸਣ ਲਈ ਚਾਰ ਵੱਡੀਆਂ ਉਦਾਸੀਆਂ ਕੀਤੀਆਂ। ਇਹਨਾਂ ਵਿੱਚੋਂ ਦੂਜੀ ਉਦਾਸੀ 1511 ਤੋਂ 1513 ਦੇ ਦੌਰਾਨ ਗੁਰੂ ਜੀ ਨੇ ਅਰਬ ਦੇਸ਼, ਇਰਾਕ, ਬਗਦਾਦ ਆਦਿ ਥਾਵਾਂ ਦੀ ਯਾਤਰਾ ਕੀਤੀ। ਜਦ ਸ੍ਰੀ ਗੁਰੂ ਨਾਨਕ ਸਾਹਿਬ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਨਾਲ ਯਾਤਰਾ ਕਰਦੇ ਹੋਏ ਬਗਦਾਦ ਪਹੁੰਚੇ। ਉਸ ਸਮੇਂ ਬਗਦਾਦ ਇਰਾਕ ਦਾ ਸੱਭਿਆਚਾਰਕ ਤੇ ਧਾਰਮਿਕ ਕੇਂਦਰ ਸੀ। ਉੱਥੋਂ ਦੇ ਲੋਕ ਮੁਸਲਮਾਨ ਸਨ। ਉੱਥੇ ਇੱਕ ਮਸ਼ਹੂਰ ਪੀਰ ਸੂਫੀ ਦਰਵੇਸ਼ ਰਹਿੰਦੇ ਸਨ। ਉਹਨਾਂ ਦਾ ਨਾਮ ਸੀ ਬਾਬਾ ਬਹਿਲੋਲ। ਕਈਆਂ ਥਾਵਾਂ ਉੱਤੇ ਸ਼ੇਖ ਵੀ ਦੱਸਿਆ ਜਾਂਦਾ ਹੈ। ਗੁਰੂ ਜੀ ਨੇ ਬਗਦਾਦ ਦੇ ਬਾਹਰ ਹੀ ਖੁੱਲ੍ਹੀ ਜਗ੍ਹਾ ਵਿੱਚ ਰਿਹਾਇਸ਼ ਕੀਤੀ। ਭਾਈ ਮਰਦਾਨਾ ਜੀ ਨੇ ਉੱਥੇ ਰਬਾਬ ਵਜਾਈ ਅਤੇ ਗੁਰੂ ਜੀ ਨੇ ਸਰਬੱਤ ਦਾ ਭਲਾ, ਸੱਚ ਨਾਮ ਦੀ ਵਡਿਆਈ ਬਾਰੇ ਬਾਣੀ ਉਚਾਰੀ, ਨਾ ਕੋ ਹਿੰਦੂ ਨਾ ਕੋ ਮੁਸਲਮਾਨ। ਗੁਰੂ ਜੀ ਦੀ ਬਾਣੀ ਅਤੇ ਉਹਨਾਂ ਦੇ ਸੰਦੇਸ਼ ਨੂੰ ਸੁਣ ਕੇ ਬਗਦਾਦ ਦੇ ਮੌਲਵੀ ਤੇ ਦਰਵੇਸ਼ ਹੈਰਾਨ ਰਹਿ ਗਏ, ਗੁੱਸੇ ਵਿੱਚ ਆ ਗਏ। ਉਹਨਾਂ ਨੇ ਪੁੱਛਿਆ, ਤੂੰ ਕੌਣ ਹੈ ਜੋ ਇਹ ਦੱਸਦਾ ਹੈ ਕਿ ਨਾ ਕੋਈ ਹਿੰਦੂ ਤੇ ਨਾ ਕੋਈ ਮੁਸਲਮਾਨ? ਗੁਰੂ ਜੀ ਨੇ ਉਹਨਾਂ ਨੂੰ ਅਸਲੀ ਰੱਬ ਦੀ ਸਿਫਤ ਸੁਣਾਈ, ਜੋ ਨਾ ਰੂਪ ਵਾਲਾ ਹੈ, ਨਾ ਮੂਰਤ ਵਾਲਾ ਹੈ, ਨਾ ਹੀ ਕਿਸੇ ਧਰਮ ਵਿੱਚ ਬੰਧਿਆ ਹੋਇਆ ਹੈ। ਗੁਰੂ ਜੀ ਨੇ ਆਖਿਆ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਤਾਂ ਉੱਥੇ ਦੇ ਮੌਲਵੀਆਂ ਅਤੇ ਦਰਵੇਸ਼ ਨੇ ਗੁਰੂ ਜੀ ਨੂੰ ਨਫ਼ਰਤ ਦੀ ਨਜ਼ਰ ਨਾਲ ਦੇਖਿਆ। ਉਹਨਾਂ ਆਖਿਆ ਕਿ ਇਹ ਵਿਅਕਤੀ ਅਸਲ ਧਰਮ ਦੀ ਤੌਹੀਨ ਕਰ ਰਿਹਾ ਹੈ। ਉਹਨਾਂ ਨੇ ਗੁਰੂ ਜੀ ਨੂੰ ਕਾਬਾ ਜਾਂ ਮੱਕਾ ਵੱਲ ਪੈਰ ਰੱਖਣ ਦਾ ਦੋਸ਼ ਵੀ ਲਗਾਇਆ। ਉਹਨਾਂ ਨੇ ਗੁਰੂ ਜੀ ਨੂੰ ਪੁੱਛਿਆ, ਤੂੰ ਕਾਬੇ ਜਾਂ ਮੱਕੇ ਵੱਲ ਪੈਰ ਕਰਕੇ ਕਿਉਂ ਲੇਟਿਆ ਹੋਇਆ ਹੈ? ਤੈਨੂੰ ਸ਼ਰਮ ਨਹੀਂ ਆਉਂਦੀ? ਤਦ ਗੁਰੂ ਸਾਹਿਬ ਜੀ ਨੇ ਨੀਵੇਂ ਭਾਵ ਨਾਲ ਆਖਿਆ, ਮੇਰੇ ਪੈਰ ਕਿਸ ਪਾਸੇ ਨਹੀਂ ਕਰਨੇ ਚਾਹੀਦੇ? ਜਿੱਥੇ ਰੱਬ ਨਹੀਂ ਵਸਦਾ, ਉਹ ਪਾਸਾ ਦੱਸ ਦਿਓ, ਮੈਂ ਪੈਰ ਉੱਥੇ ਨਹੀਂ ਕਰਾਂਗਾ। ਉਹਨਾਂ ਨੇ ਗੁਰੂ ਜੀ ਦੇ ਪੈਰ ਘੁਮਾ ਕੇ ਦੂਜੇ ਪਾਸੇ ਕਰ ਦਿੱਤੇ, ਪਰ ਜਿਉਂ ਹੀ ਪੈਰਾਂ ਨੂੰ ਘੁਮਾਇਆ ਗਿਆ, ਕਾਬਾ ਪਵਿੱਤਰ ਅਸਥਾਨ ਵੀ ਉਸੇ ਪਾਸੇ ਘੁੰਮ ਗਿਆ। ਉਹ ਮੌਲਵੀ ਲੋਕ ਹੱਕੇ-ਬੱਕੇ ਰਹਿ ਗਏ। ਉਹਨਾਂ ਨੇ ਇਹ ਜਾਣ ਲਿਆ ਕਿ ਇਹ ਕੋਈ ਆਮ ਇਨਸਾਨ ਨਹੀਂ, ਇਹ ਤਾਂ ਰੱਬ ਦਾ ਰੂਪ ਹੈ, ਰੌਸ਼ਨੀ ਵਾਲਾ, ਰੱਬ ਨਾਲ ਜੁੜਿਆ ਹੋਇਆ ਰੂਹਾਨੀ ਮੁਸਾਫਿਰ ਹੈ। ਸੂਫੀ ਸੰਤ ਬਾਬਾ ਬਹਿਲੋਲ ਗੁਰੂ ਨਾਨਕ ਦੇਵ ਜੀ ਦੀ ਬਾਣੀ ਅਤੇ ਸਿੱਖਿਆ ਨੂੰ ਸੁਣ ਕੇ ਮੁਗਧ ਹੋ ਗਏ। ਗੁਰੂ ਜੀ ਦੀ ਗੱਲ ਸੀ ਕਿ ਰੱਬ ਹਰ ਪਾਸੇ ਹੈ। ਕਬੀਰ ਸਾਬਨ ਰਸੀਨ ਕਰ ਊਜਲ ਕੀਨੈ ਭਾਈ, ਨਾ ਕੋ ਹਿੰਦੂ ਨਾ ਮੁਸਲਮਾਨ ਦੋਊ ਰਹੇ ਲੁਕਾਈ। ਗੁਰੂ ਨਾਨਕ ਸਾਹਿਬ ਜੀ ਨੇ ਦੱਸਿਆ ਕਿ ਰੱਬ ਸਿਰਫ਼ ਮੱਕਾ ਜਾਂ ਮਸਜਿਦ ਵਿੱਚ ਨਹੀਂ ਵਸਦਾ, ਰੱਬ ਤਾਂ ਹਰ ਪਾਸੇ ਹੈ, ਹਰ ਦਿਲ ਵਿੱਚ ਵਸਦਾ ਹੈ। ਜੋ ਸੱਚਾਈ, ਪਿਆਰ, ਦਇਆ ਤੇ ਨੀਵਾਂ ਹੋਵੇ, ਰੱਬ ਉੱਥੇ ਹੀ ਵਸਦਾ ਹੈ। ਰੱਬ ਕਿਸੇ ਇੱਕ ਦਿਸ਼ਾ ਜਾਂ ਥਾਂ ਵਿੱਚ ਸੀਮਤ ਨਹੀਂ। ਜਦ ਸੱਚ ਆਉਂਦਾ ਹੈ ਤਾਂ ਝੂਠ ਥਰ-ਥਰ ਕੰਬਦਾ ਹੈ। ਗੁਰੂ ਨਾਨਕ ਦੇਵ ਜੀ ਨੇ ਹਮੇਸ਼ਾ ਹੀ ਸਭ ਧਰਮਾਂ ਦਾ ਆਦਰ ਕਰਨਾ ਸਿਖਾਇਆ। ਜਿੱਥੇ ਇਹ ਘਟਨਾ ਹੋਈ, ਉੱਥੇ ਇਰਾਕ ਦੇ ਬਗਦਾਦ ਸ਼ਹਿਰ ਵਿੱਚ ਗੁਰੂ ਨਾਨਕ ਕੀ ਤਕੀਆ ਨਾਂ ਦੀ ਯਾਦਗਾਰ ਬਣੀ ਹੋਈ ਹੈ। ਇਸ ਨੂੰ ਤਕੀਆ ਨਾਨਕ ਵੀ ਕਿਹਾ ਜਾਂਦਾ ਹੈ। 20ਵੀਂ ਸਦੀ ਵਿੱਚ ਜਦ ਭਾਰਤ ਦੀ ਫੌਜ ਦੂਜੇ ਵਿਸ਼ਵ ਯੁੱਧ ਦੌਰਾਨ ਇਰਾਕ ਪਹੁੰਚੀ, ਉੱਥੇ ਸਿੱਖ ਫੌਜੀਆਂ ਨੇ ਇਹ ਜਗ੍ਹਾ ਖੋਜੀ ਅਤੇ ਉਸ ਦੀ ਸੇਵਾ ਕੀਤੀ। ਸੱਚੀ ਭਗਤੀ ਰੱਬ ਤੱਕ ਲੈ ਜਾਂਦੀ ਹੈ, ਨਾ ਕਿ ਸਿਰਫ਼ ਰਵਾਇਤੀ ਰੀਤਾਂ ਰਿਵਾਜਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ।